ਬੋਲਦਾ। ਜਿਹੜੇ ਉਹਨੇ ਰੱਖੇ ਆ ਨਾ ਕਿਰਾਏਦਾਰ, ਕਿਰਾਏ ਦੇ ਡੱਡੂ, ਉਹਨਾਂ ਨੂੰ ਅੱਗੇ ਕਰ ਦਿੰਦਾ ਕਿ ਤੁਸੀਂ ਫੇਸਬੁੱਕ ਤੇ ਸਿਰ ਖਪਾਈ ਕਰੀ ਜਾਓ। ਆਪ ਉਹ ਮਸਤ ਹੋ ਕੇ ਬੈਠਾ। ਕਿਉਂ? ਬੇਸ਼ਰਮੀ ਦੀ ਹੱਦ ਹੁੰਦੀ ਆ। ਗੁਰਮੁਖੋ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਆਖੇ ਜੀ ਮੈਂ ਦਮਦਮੀ ਟਕਸਾਲ ਦਾ ਮੁਖੀ, ਦਮਦਮੀ ਟਕਸਾਲ ਦੇ ਮੁਖੀ ਤੇਰੇ ਵਰਗੇ ਹੁੰਦੇ ਆ ਕਿ ਬਾਟਾ ਬਾਟਾ ਕੜਾਹ ਦਾ ਖਾ ਜਾਣਾ। ਪਿੱਛੇ ਜੇ ਇਹਨਾਂ ਨੇ ਇੱਕ ਨਿੱਤ ਇਕੱਠ ਕੀਤਾ ਸੀ ਤੇ ਚੈਲੰਜ ਕੀਤਾ ਸੀ, ਅਸੀਂ ਅੱਪੜਾਂਗੇ, ਅਸੀਂ ਕੁੱਟਾਂਗੇ, ਮਾਰਾਂਗੇ। ਇਹਨਾਂ ਦੇ ਪਰਿਵਾਰਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਸਮਝਾਓ, ਇਹ ਬੋਲਣ ਨਾ। ਗੁਰਮੁਖੋ, ਪਹਿਲੀ ਤੇ ਗੱਲ ਆ ਕਿ ਮੇਰਾ ਪਰਿਵਾਰ ਇੱਕੋ ਆ, ਪੰਥ, ਪੰਥ ਮੇਰਾ ਪਰਿਵਾਰ ਆ। ਤੇ ਜੇ ਮਾਰਨ ਮਰਾਉਣ ਦੀ ਗੱਲ ਆ, ਖੁੱਲ੍ਹੀ ਛੁੱਟੀ, ਅਸੀਂ ਦੋ ਜਣੇ ਹੁੰਦੇ ਗੱਡੀ ਵਿੱਚ, ਇੱਕ ਡਰਾਈਵਰ ਸਿੰਘ ਤੇ ਇੱਕ ਮੈਂ, ਤੀਜਾ ਸਾਡੇ ਨਾਲ ਕੋਈ ਨਹੀਂ ਹੁੰਦਾ। ਤੇ ਗੁਰਮੁਖੋ, ਜਿੱਥੇ ਮਰਜ਼ੀ ਤੁਸੀਂ ਘੇਰ ਕੇ ਮੈਨੂੰ ਮਿਲ ਲਿਓ, ਪਰ ਇੱਕ ਗੱਲ ਚੇਤਾ ਰੱਖੋ, ਮੇਰੇ ਕੋਲ 45 ਬੋਰ ਦਾ ਪਿਸਟਲ ਹੁੰਦਾ। 45 ਬੋਰ ਦਾ ਪਿਸਟਲ ਆ ਤੇ ਗੋਲੀਆਂ ਪੈਂਦੀਆਂ ਉਹਦੇ 'ਚ 7 ਤੇ ਦੋ ਮੇਰੇ ਕੋਲ ਮੈਗਜ਼ੀਨ ਹੁੰਦੇ ਆ। 14 ਬੰਦੇ ਮੈਂ ਖੰਘਣ ਨਹੀਂ ਦਿੰਦਾ ਤੇ 15ਵੇਂ ਦੀ ਮੈਨੂੰ ਕੋਈ ਗਰੰਟੀ ਨਹੀਂ। ਜੇ ਮੈਨੂੰ ਮਾਰਨਾ ਨਾ, ਆਓ ਮੈਨੂੰ ਮਾਰਨ, ਵਾਅਦਾ ਕਿਸੇ ਤੇ ਕਰਦੇ ਨਹੀਂ ਤੇ ਕੀਤਾ ਵਾਅਦਾ ਕਿਸੇ ਦਾ ਜਰਦੇ ਨਹੀਂ। ਕਲਗੀਧਰ ਪਾਤਸ਼ਾਹ ਨੇ ਮੈਨੂੰ 45 ਬੋਰ ਦਾ ਪਿਸਟਲ ਬਖਸ਼ਿਆ ਤੇ ਉਹਦੇ 'ਚ ਇੱਕ ਮੈਗਜ਼ੀਨ 7 ਗੋਲੀਆਂ ਪੈਂਦੀਆਂ ਤੇ ਮੈਂ ਦੋ ਮੈਗਜ਼ੀਨ ਭਰ ਕੇ ਰੱਖਦਾ ਆਪਣੇ ਕੋਲ। ਦੋ ਅਸੀਂ ਸਿੰਘ ਹੁੰਦੇ ਆ, ਇੱਕ ਡਰਾਈਵਰ ਸਿੰਘ, ਇੱਕ ਮੈਂ ਆਪ ਹੁੰਦਾ ਤੇ ਤੀਜਾ ਸਾਡੇ ਨਾਲ ਕੋਈ ਨਹੀਂ ਹੁੰਦਾ, ਦੋ ਹੀ ਜਾਣੇ ਹੁੰਦੇ ਆ। ਤੇ ਜਿੱਥੇ ਮਰਜ਼ੀ ਮੈਨੂੰ ਘੇਰ ਲਿਓ, ਮੈਂ ਨਾ ਤੇ ਡਰਦਾ ਤੇ ਨਾ ਮੈਂ ਕਿਸੇ ਨੂੰ ਡਰਾਉਣਾ ਹੀ ਆ। ਕਿਉਂ?